ਪੰਜਾਬ ਦੀ ਸਿਆਸਤ ਵਿੱਚ ਮਚੀ ਹਲਚਲ, ਇੱਕ ਹੋਰ ਵਿਧਾਇਕ ਦੇ ਖਿਲਾਫ ਹੋਈ ਐਫ ਆਈ ਆਰ ਦਰਜ, ਜੋ ਇਸ ਵਿਧਾਇਕ ਸਮੇਤ ਛੇ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ, ਜਿਨ੍ਹਾਂ ਨੇ ਇੱਕ ਚੋਣ ਲੜਨ ਵਾਲੇ ਸਾਬਕਾ ਸਰਪੰਚ ਨੂੰ ਉਸ ਦੇ ਉੱਪਰ ਹਮਲਾ ਕੀਤਾ ਹੈ ਤੇ ਉਸ ਦੀਆਂ ਲੱਤਾਂ ਤੋੜ ਦਿੱਤੀਆਂ ਨੇ ਇਸ ਵਿਧਾਇਕ ਦੇ ਪੁੱਤਰਾਂ ਨੇ, ਔਰ ਇਸ ਵਿਧਾਇਕ ਦੇ ਵੱਲੋਂ ਉਸ ਦੇ ਉੱਪਰ ਰਿਵਾਲਵਰ ਤਾਣੀ ਗਈ ਹੈ, ਜਿਸ ਨੂੰ ਲੈ ਕੇ ਹੁਣ ਪੰਜਾਬ ਦੀ ਸਿਆਸਤ ਵਿੱਚ ਵੱਡੀ ਹਲਚਲ ਮਚੀ ਹੋਈ ਹੈ। ਕਿਸ ਤਰ੍ਹਾਂ ਧੱਕੇਸ਼ਾਹੀਆਂ ਕੀਤੀਆਂ ਜਾ ਰਹੀਆਂ ਨੇ, ਜੋ ਵਿਧਾਇਕ ਦੇ ਵੱਲੋਂ ਆਪਣੇ ਹਲਕੇ ਤੋਂ ਬਾਹਰ ਜਾ ਕੇ ਜੋ ਦੂਸਰੀ ਸਟੇਟ ਦੇ ਵਿੱਚ ਵੀ ਧੱਕੇਸ਼ਾਹੀ ਸਾਹਮਣੇ ਆਈ ਹੈ। ਇਹ ਕਿਹੜੇ ਹਲਕੇ ਦਾ ਵਿਧਾਇਕ ਹੈ ਜੋ ਇਸ ਦੇ ਉੱਪਰ ਹੁਣ ਆਮ ਆਦਮੀ ਪਾਰਟੀ ਦੇ ਵੱਲੋਂ ਕਾਰਵਾਈ ਕੀਤੀ ਜਾਵੇਗੀ, ਇਸ ਦੀ ਸਿਕਿਉਰਿਟੀ ਵਾਪਸ ਲਈ ਜਾਵੇਗੀ, ਉਸ ਤੋਂ ਬਾਅਦ ਇਸ ਦੀ ਗ੍ਰਿਫਤਾਰੀ ਹੋਵੇਗੀ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸੋ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਉੱਪਰ ਲਗਾਤਾਰ ਐਫ ਆਈ ਆਰ ਦਰਜ ਹੋ ਰਹੀਆਂ ਨੇ। ਇਸ ਤੋਂ ਪਹਿਲਾਂ ਕਿ ਤਰਨਤਾਰਨ ਹਲਕੇ ਦੀ ਗੱਲ ਕਰੀਏ ਤਾਂ ਤਰਨਤਾਰਨ ਹਲਕੇ ਦੇ ਨਾਲ ਲੱਗਦਾ ਹਲਕਾ ਖਡੂਰ ਸਾਹਿਬ, ਜਿੱਥੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਉੱਪਰ ਐਫ ਆਈ ਆਰ ਦਰਜ ਹੋਈ ਔਰ ਉਸ ਤੋਂ ਬਾਅਦ ਤੇਰਾਂ ਸਾਲ ਉਸ ਦੇ ਉੱਪਰ ਕੇਸ ਚੱਲਿਆ ਤੇ ਹੁਣ ਉਸ ਦੀ ਗ੍ਰਿਫਤਾਰੀ ਹੋਈ ਹੈ। ਸੋ ਇਸ ਦੇ ਨਾਲ ਹੀ ਹਲਕਾ ਸ਼ੁਤਰਾ, ਜਿਹੜਾ ਕਿ ਹਲਕਾ ਸਨੌਰ ਪਟਿਆਲਾ ਦੇ ਵਿੱਚ ਉੱਥੋਂ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੇ ਉੱਪਰ ਐਫ ਆਈ ਆਰ ਦਰਜ ਹੋਈ, ਜੋ ਕਿ ਦਸ ਸਾਲ ਪੁਰਾਣੇ ਕੇਸ ਦੇ ਵਿੱਚ ਉਹਨਾਂ ਨੂੰ ਜਿਹੜਾ ਕਿ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਉਹ ਗ੍ਰਿਫਤਾਰ ਵਿੱਚ ਤੋਂ ਭੱਜੇ ਹੋਏ ਨੇ। ਸੋ ਅੱਜ ਤੀਸਰਾ ਵਿਧਾਇਕ ਜਿਸ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਨੇ, ਜੋ ਪਟਿਆਲੇ ਦੇ ਵਿੱਚ ਹਲਕਾ ਸ਼ੁਤਰਾਣਾ ਦਾ ਇਹ ਵਿਧਾਇਕ ਹੈ, ਜਿਸ ਦੇ ਉੱਪਰ ਤੇ ਉਸ ਦੇ ਪੁੱਤਰਾਂ ਦੇ ਉੱਪਰ ਜਿਹੜੀ ਕਿ ਇਹ ਐਫ ਆਈ ਆਰ ਦਰਜ ਹੋਈ ਹੈ। ਅਠਾਈ ਅਕਤੂਬਰ ਨੂੰ ਜੋ ਇਹ ਘਟਨਾ ਵਾਪਰੀ ਹੈ ਹਰਿਆਣੇ ਦੇ ਵਿੱਚ, ਜਿਹੜਾ ਕੈਥਲ ਥਾਣੇ ਦੇ ਵਿੱਚ ਇਸ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ, ਐਫ ਆਈ ਆਰ ਨੰਬਰ ਦੋ ਸੌ ਸਤਾਰਾਂ ਦੋ ਤਹਿਤ ਜਿਹੜੇ ਕਿ ਵਿਧਾਇਕ ਅਤੇ ਹੋਰ ਦੋਸ਼ੀਆਂ ਦੇ ਗੰਭੀਰ ਧਾਰਾਵਾਂ ਦੇ ਤਹਿਤ ਦੋਸ਼ ਲੱਗੇ ਹਨ। ਇਸ ਐਫ ਆਈ ਆਰ ਨੂੰ ਇਸ ਮਹੀਨੇ ਦੇ ਦੌਰਾਨ ਰਾਜਨੀਤਿਕ ਅਤੇ ਕਾਨੂੰਨ ਵਿਵਸਥਾ ਦੇ ਲਿਹਾਜ਼ ਨਾਲ ਵੱਡੀ ਘਟਨਾ ਮੰਨੀ ਜਾ ਰਹੀ ਹੈ। ਧਾਰਾ ਇੱਕ ਸੌ ਪੰਦਰਾਂ ਅਪਰਾਧ ਕਰਨ ਲਈ ਜਿਹੜਾ ਉਕਸਾਉਣਾ, ਧਾਰਾ ਇੱਕ ਸੌ ਛੱਬੀ ਰਾਜ ਦੇ ਵਿਰੁੱਧ ਜੰਗ ਛੇੜਨਾ, ਧਾਰਾ ਇੱਕ ਸੌ ਚਾਲੀ ਹਥਿਆਰਾਂ ਨਾਲ ਗੈਰ ਕਾਨੂੰਨੀ ਇਕੱਠਾ ਕਰਨਾ ਤੇ ਧਾਰਾ ਤਿੰਨ ਸੌ ਇਕਵੰਜਾ ਬਟਾ ਦੋ ਹਮਲਾ ਕਰ ਦੇਣਾ ਜਾਂ ਤਾਕਤ ਦੀ ਵਰਤੋਂ ਦਿਖਾਉਣੀ ਤੇ ਧਾਰਾ ਇਕਾਹਠ ਬੀ ਐਨ ਐਸ ਪਾਬੰਦੀਸ਼ੁਦਾ ਪਦਾਰਥਾਂ ਦਾ ਕਬਜ਼ਾ ਕ ਹਥਿਆਰਾਂ ਦੇ ਨਾਲ ਕਰਕੇ ਤੇ ਹਥਿਆਰਾਂ ਨੂੰ ਗੈਰ ਕਾਨੂੰਨੀ ਜੋ ਆਪਣੇ ਕੋਲ ਰੱਖਣਾ। ਸੋ ਇਹ ਸਾਰੀਆਂ ਧਾਰਾਵਾਂ ਲਾ ਦਿੱਤੀਆਂ ਗਈਆਂ ਨੇ ਵਿਧਾਇਕ ਦੇ ਉੱਪਰ, ਜੋ ਵਿਧਾਇਕ ਦੀਆਂ ਮੁਸ਼ਕਲਾਂ ਵਧੀਆਂ ਨੇ। ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਤੇ ਉਸ ਦੇ ਦੋ ਸੁਪੁੱਤਰ, ਜਿਹੜਾ ਇਸ ਘਟਨਾ ਦੇ ਵਿੱਚ ਜਿਨ੍ਹਾਂ ਨੇ ਇੱਕ ਹਰਿਆਣੇ ਦੇ ਉਸ ਨੌਜਵਾਨ ਦੇ ਉੱਪਰ ਹਮਲਾ ਕੀਤਾ, ਜਿਹੜਾ ਇਹਨਾਂ ਦੀਆਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰਦਾ ਸੀ। ਸੋ ਦੱਸ ਦਈਏ ਕਿ ਪੰਜਾਬ ਦੇ ਪਟਿਆਲਾ ਜ਼ਿਲ੍ਹੇ ਦੇ ਸ਼ੁਤਰਾਣਾ ਹਲਕੇ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਤੇ ਉਹਨਾਂ ਦੇ ਦੋ ਪੁੱਤਰ ਤੇ ਹੋਰ ਲੋਕਾਂ ਨੇ ਨੌਜਵਾਨ ਨੂੰ ਅਗਵਾ ਕਰਨ ਅਤੇ ਬਾਅਦ ਵਿੱਚ ਉਸ ਦੀਆਂ ਲੱਤਾਂ ਤੋੜਨ ਦਾ ਦੋਸ਼ ਲੱਗਿਆ ਹੈ। ਇਸ ਸਬੰਧ ਵਿੱਚ ਚਿਚੜਾਂ ਵਾਲੀ ਦੇ ਵਸਨੀਕ ਗੁਰਚਰਨ ਸਿੰਘ ਗੁਹਲਾ ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਇਸ ਦੇ ਆਧਾਰ ਤੇ ਰਾਮਥਲੀ ਚੌਂਕੀ ਵਿੱਚ ਮੁਲਜ਼ਮਾਂ ਦੇ ਵੱਲੋਂ ਕੇਸ ਦਰਜ ਕੀਤਾ ਗਿਆ ਹੈ। ਸੋ ਗੁਰਚਰਨ ਸਿੰਘ ਦਾ ਕਹਿਣਾ ਕਿ ਉਸਨੇ ਪਿੰਡ ਦੀ ਸਰਪੰਚੀ ਦੀ ਚੋਣ ਲੜੀ ਸੀ। ਉਸੇ ਸਮੇਂ ਵਿਧਾਇਕ ਦੇ ਭਰਾ ਨੇ ਵੀ ਸਰਪੰਚੀ ਦੀ ਚੋਣ ਲੜੀ ਸੀ। ਚੋਣ ਤੋਂ ਬਾਅਦ ਵਿਧਾਇਕ ਅਤੇ ਉਸਦੇ ਭਰਾ ਦੇ ਵਿੱਚ ਕੁਝ ਰੰਜਿਸ਼ ਸੀਗੀ, ਜਿਸ ਨੂੰ ਲੈ ਕੇ ਇਹ ਵਿਧਾਇਕ ਜਿਹੜਾ ਕਿ ਉਸ ਦੇ ਖਿਲਾਫ ਕਾਰਵਾਈਆਂ ਕਰ ਰਿਹਾ ਸੀ, ਜਦੋਂ ਕਿ ਉਹ ਜਿਹੜਾ ਆਦਮੀ ਹੈ ਉਹ ਵਿਧਾਇਕ ਵੱਲੋਂ ਕੀਤੀ ਜਾ ਰਹੀ ਵਿਕਾਸ ਨੂੰ ਲੈ ਕੇ ਕੰਮਾਂ ਦੇ ਬਾਰੇ ਜੋ ਉਹ ਹਮੇਸ਼ਾ ਬੋਲਦਾ ਰਹਿੰਦਾ ਸੀ ਸੋਸ਼ਲ ਮੀਡੀਆ ਦੇ ਉੱਪਰ, ਜਿਸ ਦੇ ਕਾਰਨ ਇਸ ਵਿਧਾਇਕ ਨੂੰ ਗੁੱਸਾ ਸੀ ਔਰ ਇਸ ਨੇ ਆਪਣੇ ਪੁੱਤਰਾਂ ਦੇ ਰਾਹੀਂ ਉਸ ਦੇ ਉੱਪਰ ਹਮਲਾ ਕਰਵਾਇਆ ਔਰ ਕਾਰਵਾਈ ਕੀਤੀ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਸ ਵਿਧਾਇਕ ਦੇ ਉੱਪਰ ਹੁਣ ਕਾਰਵਾਈ ਹੋਵੇਗੀ। ਹਲਕਾ ਸ਼ੁਤਰਾਣਾ ਦਾ ਕੁਲਵੰਤ ਸਿੰਘ ਬਾਜੀਗਰ ਵਿਧਾਇਕ, ਜਿਸ ਦੇ ਉੱਪਰ ਜੋ ਦੋ ਸੌ ਸਤਾਰਾਂ ਐਫ ਆਈ ਆਰ ਨੰਬਰ ਜਿਹੜੀ ਦਰਜ ਹੋਈ ਹੈ, ਵਿਧਾਇਕ ਅਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਜੋ ਹੁਣ ਪੁਲਿਸ ਦੇ ਵੱਲੋਂ ਆਪਣਾ ਕੰਮ ਸ਼ੁਰੂ ਕਰ ਦਿੱਤਾ ਗਿਆ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ। ਸੋ ਵਿਧਾਇਕ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਨੇ ਵੀ ਆਪਣੀ ਮੀਟਿੰਗ ਬੁਲਾਈ ਹੈ ਔਰ ਆਪਣੇ ਵਿਧਾਇਕਾਂ ਨੂੰ ਨਸੀਹਤ ਦਿੱਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਤੁਸੀਂ ਅੱਜ ਇੱਕ ਸਾਲ ਪਹਿਲਾਂ ਹੀ ਧੱਕੇਸ਼ਾਹੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਇਹ ਸਾਨੂੰ ਬਹੁਤ ਵੱਡਾ ਨੁਕਸਾਨ ਕਰਾਉਣਗੀਆਂ। ਸੋ ਮੀਡੀਆ ਦੇ ਵਿੱਚ ਜਾ ਕੇ ਚਰਚਾ ਹੁੰਦੀ ਹੈ ਜੋ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਵੱਲੋਂ ਲਗਾਤਾਰ ਧੱਕੇਸ਼ਾਹੀਆਂ ਕੀਤੀਆਂ ਜਾਂਦੀਆਂ ਨੇ। ਸੋ ਆਮ ਆਦਮੀ ਪਾਰਟੀ ਦਾ ਇਹ ਤੀਸਰਾ ਵਿਧਾਇਕ ਹੈ ਜਿਸ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਹੈ।